ਇਸ ਵਕਤ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਅਸੀਂ ਮੌਜੂਦ ਆ। ਪੰਜਾਬੀ ਕਲਾਕਾਰ, ਹੋਰ ਪੋਲੀਟੀਸ਼ੀਅਨ ਤੇ ਹੋਰ ਰਾਜਵੀਰ ਨੂੰ ਚਾਹਣ ਵਾਲੇ ਲਗਾਤਾਰ ਰਾਜਵੀਰ ਦਾ ਹਾਲ ਚਾਲ ਪੁੱਛਣ ਲਈ ਆ ਰਹੇ ਨੇ। ਸਾਡੇ ਨਾਲ ਪੰਜਾਬੀ ਕਲਾਕਾਰ K.S Makhan ਜੀ ਨੇ। ਸਰ, ਕਿਵੇਂ ਹੈ ਹਾਲਤ ਹੁਣ ਰਾਜਵੀਰ?
ਹਾਂਜੀ, ਮੈਂ ਹੁਣੇ ਮਿਲ ਕੇ ਆਇਆ ਰੀਸੈਂਟਲੀ ਤੇ ਲੱਗਦਾ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਆ, ਕਿਉਂਕਿ ਜੋ ਪਹਿਲਾਂ ਇੱਕਦਮ ਸਾਰਿਆਂ ਨੂੰ ਸੀਗਾ, ਜਿਸ ਗੱਲ ਦਾ ਫਿਕਰ ਸੀ, ਲੱਗਦਾ ਵੀ ਉਹ ਤੋਂ ਬਚਾਅ ਆ, ਸਿੱਧੀ ਗੱਲ।
ਮੈਡੀਕਲ ਬੁਲੇਟਿਨ ਅਸੀਂ ਹਰ ਰੋਜ਼ ਜਿਹੜਾ ਦੇਖ ਰਹੇ ਹਾਂ, ਉਹਦੇ ਵਿੱਚ ਰਾਜਵੀਰ ਦੀ ਹਾਲਤ ਕ੍ਰਿਟੀਕਲ ਹੈ, ਨਾਜ਼ੁਕ ਹੈ ਤੇ ਕਹਿ ਰਹੇ ਕੋਈ ਬਹੁਤ ਵੱਡੀ Improvement ਨਹੀਂ ਹੈ। ਤੇ ਪਰਿਵਾਰ ਕੀ ਕਹਿ ਰਿਹਾ ਹੈ?
ਪਰਿਵਾਰ ਨੂੰ ਤਾਂ ਮੈਂ ਉਹਨਾਂ ਦੇ ਫਾਦਰ ਇਨ ਲਾਅ ਨੂੰ ਮਿਲਿਆ ਸੀਗਾ, ਪਰ ਉਹਨਾਂ ਤੋਂ ਬਿਨਾਂ ਮੈਂ ਆਪ ਖੁਦ ਉਹਨਾਂ ਨੂੰ ਦੇਖਿਆ, ਕਿਉਂਕਿ ਦੱਸਣ ਦੀ ਗੱਲ ਹੋਰ ਹੁੰਦੀ, ਦੇਖਣ ਦੀ ਹੋਰ ਹੁੰਦੀ ਆ। ਕਿਉਂਕਿ ਉਹ ਜਿਹੜੀ Improvement ਹੈ ਹੌਲੀ ਹੌਲੀ, ਕਿਉਂਕਿ ਐਡਾ ਮੇਜਰ ਐਕਸੀਡੈਂਟ ਆ ਤੇ ਮੈਂ ਸੋਚਦਾ ਕਿ ਹੌਲੀ ਹੌਲੀ ਵੀ Improvement ਹੋ ਜਾਵੇ ਉਹ ਚੰਗੀ ਆ, ਕਿਉਂਕਿ ਬਾਕੀ ਜਿੱਦਾਂ ਪਹਿਲਾਂ ਚਾਰ ਸੀ ਉਹਨਾਂ ਨੂੰ ਸਪੋਰਟ ਮਿਲੀ ਆ ਵੈਂਟੀਲੇਟਰਸ ਦੀਆਂ, ਤੇ ਹੁਣ ਉਹ ਹੈ ਵੈਂਟੀਲੇਟਰ ਆ, ਬਟ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ।
ਠੀਕ ਹੈ, ਤੁਸੀਂ ਰਾਜਵੀਰ ਨੂੰ ਦੇਖਿਆ ਤੇ ਬੜੇ ਭਾਵੁਕ ਵੀ ਹੋਏ ਹੋਵੋਗੇ, ਆਪਣੇ ਦੋਸਤ ਨੂੰ, ਆਪਣੇ ਸਾਥੀ ਕਲਾਕਾਰ ਨੂੰ ਇਸ ਤਰੀਕੇ ਨਾਲ ਲੜਾਈ ਲੜਦੇ ਹੋਏ।
ਹਾਂਜੀ, ਬਹੁਤ ਔਖਾ, ਕਿਉਂਕਿ ਜੇ ਮੈਂ ਗੱਲ ਕਰਾਂ ਕਿ ਮੇਨ ਕਤਾਰ ਦਾ ਆਰਟਿਸਟ ਆ, ਮੇਨ ਦਾ ਹੋਵੇ ਚਾਹੇ ਪਿਛਲੀ ਕਤਾਰ ਦਾ ਹੋਵੇ, ਆਰਟਿਸਟ ਦਾ ਆਰਟਿਸਟ ਆ ਤੇ ਫਿਰ ਸਾਡੀ ਲਾਈਨ ਦਾ ਆ, ਤੇ ਇਹ ਕੰਮ ਦੇ ਦਿਨ ਆ, ਕਿਹੜੇ ਟਾਈਮ ਤੇ ਆ ਕੇ ਉਹਨਾਂ ਦੇ ਸੱਟ ਲੱਗੀ ਆ, ਇਹਦਾ ਵੀ ਬਹੁਤ ਵੱਡਾ ਦੁੱਖ ਆ। ਚਲੋ ਹੁਣ ਤਾਂ ਇਹੀ ਆ ਵੀ ਉਹ ਸਿਹਤਯਾਬ ਹੋਣ, ਪਰਿਵਾਰ 'ਚ ਜਾਣ, ਕੰਮ ਤਾਂ ਫੇਰ ਵੀ ਬੰਦਾ ਕਰ ਲੂਗਾ।
ਬਿਲਕੁਲ ਪੋਜ਼ਿਟਿਵ ਚੀਜ਼ ਇਹ ਹੈ ਕਿ ਅਸੀਂ ਦੇਖ ਰਹੇ ਹਾਂ ਕਿ ਇੱਕ ਤਾਂ ਅਰਦਾਸਾਂ ਇੰਨੀਆਂ ਹੋ ਰਹੀਆਂ ਨੇ, ਵਾਹਿਗੁਰੂ ਦਾ ਨਾਮ ਇੰਨਾ ਲਿਆ ਜਾ ਰਿਹਾ ਕਿ ਰਾਜਵੀਰ ਛੇਤੀ ਸਿਹਤਯਾਬ ਹੋਣ, ਤੇ ਹੋਰ ਇੰਡਸਟਰੀ ਦੇ ਲੋਕ ਕਿਵੇਂ ਢਾਲ ਬਣ ਕੇ ਖੜੇ ਨੇ। ਅਸੀਂ ਦੇਖੇ ਕਈ ਕਲਾਕਾਰ ਪਹਿਲੇ ਦਿਨ ਤੋਂ 24 ਘੰਟੇ ਉਹ ਲਗਾਤਾਰ ਦਿਨ ਰਾਤ ਰਾਜਵੀਰ ਦੇ ਨਾਲ।
ਬਿਲਕੁਲ ਜੀ, ਇਹ ਉਹਨਾਂ ਦਾ ਫਰਜ਼ ਵੀ ਆ ਤੇ ਉਹ ਆਪਣਾ ਫਰਜ਼ ਨਿਭਾ ਵੀ ਰਹੇ ਆ। ਤੇ ਮੈਂ ਤਾਂ ਇਹੀ ਕਹਿੰਦਾ ਵੀ ਗੁਰੂ ਮਹਾਰਾਜ ਅੱਗੇ ਸਭ ਇਹੀ ਸਾਰਿਆਂ ਦੇ ਜ਼ੁਬਾਨ ਤੇ ਇੱਕੋ ਹੀ ਗੱਲ ਆ ਵੀ ਮਹਾਰਾਜ ਅੱਗੇ ਅਰਦਾਸ ਕਰੋ। ਤੇ ਮੇਰੇ ਵੱਲੋਂ ਵੀ ਇਹੀ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਕਿਉਂਕਿ ਸਾਰੇ ਪੰਜਾਬੀਆਂ ਦਾ ਰੂਹ ਦੇ ਨਾਲ ਰਾਜਵੀਰ ਜਵੰਦਾ ਐਂਟਰਟੇਨਮੈਂਟ ਕਰ ਰਿਹਾ ਤੇ ਸਾਡਾ ਭਰਾ ਛੇਤੀ ਤੋਂ ਛੇਤੀ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ, ਆਪਣੇ ਸਾਥੀ ਸੰਗੀਆਂ ਵਿੱਚ ਪਹੁੰਚੇ, ਮੁੜ ਕੇ ਆਪਣੇ ਕੰਮ ਤੇ ਉਹ ਆਵੇ।
ਤੁਹਾਡੀ ਕਿਵੇਂ ਦੀ ਸਾਂਝ ਹੈ ਰਾਜਵੀਰ ਦੇ ਨਾਲ?
ਮੈਂ ਜਰਨੀ ਬਸ ਜਿੱਦਾਂ ਸ਼ੋਆਂ ਤੇ ਮਿਲੇ ਜਾਂ ਮੇਰੇ ਇਲਾਕੇ 'ਚ ਆਇਆ ਉਦੋਂ ਮਿਲੇ, ਤੇ ਬਹੁਤ ਪਿਆਰ ਨਾਲ ਜਿੰਨੀ ਵਾਰੀ ਮਿਲੇ ਆ ਬਹੁਤ ਕਲੋਜ਼ ਹੋ ਕੇ ਮਿਲੇ, ਕਦੀ ਇਦਾਂ ਲੱਗਾ ਨਹੀਂ। ਉਹ ਵੀ ਬੜਾ ਖੁਸ਼ ਦਿਲ ਮਿਜਾਜ ਬੰਦਾ।
ਹਾਂ, ਨਾਲੇ ਬੜੇ ਡਾਊਨ ਟੂ ਅਰਥ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ, ਇੰਨਾ ਜ਼ਿਆਦਾ ਥੋੜਾ ਆ ਕਹਿੰਦੇ ਕਿ ਉਹ ਸਟਾਰਡਮ ਆ ਜਾਂਦਾ ਹੈ, ਪਰ ਰਾਜਵੀਰ ਦੇ ਚਿਹਰੇ ਤੋਂ ਬੜੀ ਪੋਜ਼ਿਟਿਵਿਟੀ ਝਲਕਦੀ ਹੈ, ਬੜੇ ਗਰਾਊਂਡਡ ਜੇ।
ਨਹੀਂ, ਬੜਾ ਉਹਦਾ ਬਹੁਤ ਸੋਬਰ ਤੇ ਬੜਾ ਨਿੱਘਾ ਸੁਭਾਅ ਦਾ ਪਰਸਨ ਸੀ ਤੇ ਇਦਾਂ ਹੀ ਮਹਾਰਾਜ ਉਹਨੂੰ ਹੁਣ ਚੜ੍ਹਦੀ ਕਲਾ 'ਚ ਲੈ ਆਵੇ ਤੇ ਬਸ ਇਹੀ ਕਹਿ ਸਕਦੇ।
ਬਸ ਇਸੇ ਤਰੀਕੇ ਨਾਲ ਉਹ ਪੋਜ਼ਿਟਿਵਿਟੀ ਹੋਰ ਬਖੇਰਦੇ ਰਹਿਣ। ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਰਾਜਵੀਰ ਦੀ ਸਿਹਤ ਜੋ ਹੈ ਨਾਜ਼ੁਕ ਬਣੀ ਹੋਈ ਹੈ, ਪਰ ਪੋਜ਼ਿਟਿਵ ਗੱਲ ਇਹ ਹੈ ਕਿ ਜੋ ਹੈ ਅਰਦਾਸਾਂ ਹੋ ਰਹੀਆਂ ਨੇ ਕਿ ਛੇਤੀ ਛੇਤੀ ਉਹ ਸਿਹਤਯਾਬ ਹੋਣ। ਜਿਹੜੇ ਸਾਥੀ ਕਲਾਕਾਰ ਨੇ ਉਹ ਵੀ ਮਿਲ ਰਹੇ ਨੇ ਤਾਂ ਕਿ ਜੋ ਦੁਆਵਾਂ ਨੇ, ਜੋ ਅਰਦਾਸਾਂ ਨੇ, ਉਹ ਕੰਮ ਜ਼ਰੂਰ ਆਉਣ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ।